ਮਿਜ਼ਾਈਲਾਂ ਛਡ ਕੇ ਹੁਣ ਪਾਕਿਸਤਾਨ ਕਿਹੋ ਜਿਹੇ ਤਰੀਕੇ ਦੇ ਨਾਲ ਅਟੈਕ ਕਰ ਸਕਦਾ ਹੈ, ਪੰਜਾਬ ਪੁਲਿਸ ਨੇ ਲੋਕਾਂ ਨੂੰ ਅਵੇਅਰ ਕੀਤਾ ਹੈ। ਉਹ ਵੀ ਪੂਰੀ ਵੀਡੀਓ ਪਾ ਕੇ ਦੋ ਮਿੰਟ ਕੱਢ ਕੇ ਸੁਣ ਲਿਓ, ਬਚਾਅ ਹੋ ਸਕਦਾ ਹੈ। ਪਾਕਿਸਤਾਨ ਹੁਣ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਫੋਨਾਂ ਦੇ ਵਿੱਚ ਵੜ ਕੇ ਲੋਕਾਂ ਦਾ ਨੁਕਸਾਨ ਕਰੇਗਾ, ਕਿਵੇਂ ਪਾਕਿਸਤਾਨ ਨੇ ਇੱਕ ਨਵਾਂ ਤਰੀਕਾ ਲੱਭਿਆ ਹੈ, ਇਹ ਸਾਰੀ ਜਾਣਕਾਰੀ, ਇਸ ਦੇ ਬਚਾਅ ਦੀ ਜਾਣਕਾਰੀ ਤੁਹਾਨੂੰ ਅਸੀਂ ਦਵਾਂਗੇ। ਸੁਣ ਕੇ ਸ਼ੇਅਰ ਜ਼ਰੂਰ ਕਰਨਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਪਾਕਿਸਤਾਨ ਵੱਲੋਂ ਡਰੋਨ ਮਿਜ਼ਾਈਲਾਂ ਆਈਆਂ, ਇਹ ਸਭ ਨੇ ਵੇਖਿਆ, ਪਰ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਏਗਾ ਕਿ ਪਾਕਿਸਤਾਨ ਵੱਖਰੇ ਵੱਖਰੇ ਤਰੀਕੇ ਜਿਹੜੇ ਨੇ ਉਹ ਲੱਭ ਸਕਦਾ ਹੈ ਤੇ ਲੱਭ ਵੀ ਰਿਹਾ ਹੈ। ਜੀ ਹਾਂ, ਪੰਜਾਬ ਪੁਲਿਸ ਨੇ ਵੀ ਲੋਕਾਂ ਨੂੰ ਅਵੇਅਰ ਕੀਤਾ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਸਾਈਬਰ ਅਲਰਟ ਦੇ ਬਾਰੇ ਇੱਕ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ। ਉਹਨਾਂ ਨੇ ਲਿਖਿਆ ਹੈ ਕਿ ਡਾਂਸ ਆਫ ਹਿਲਰੀ ਨਾਂ ਵਾਲਾ ਇੱਕ ਖਤਰਨਾਕ ਮਾਲਵੇਅਰ ਪਾਕਿਸਤਾਨੀ ਸੌਫਟਵੇਅਰ ਜਿਹੜਾ ਹੈ ਉਹ ਹੈਕਰਾਂ ਦੇ ਵੱਲੋਂ ਤਿਆਰ ਕੀਤਾ ਗਿਆ ਹੈ, ਜੋ ਤੁਹਾਡੇ WhatsApp, ਤੁਹਾਡੇ Facebook ਅਤੇ ਤੁਹਾਡੇ ਈਮੇਲ ਆਈਡੀ ਦੇ ਰਾਹੀਂ ਇਹ ਤੁਹਾਨੂੰ ਭੇਜ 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 ਭੇਜਣਗੇ ਜਾਂ ਭੇਜ ਰਿਹਾ ਹੈ। ਇਹ ਮਾਲਵੇਅਰ ਤੁਹਾਡੀ ਬੈਂਕਿੰਗ ਜਾਣਕਾਰੀ, ਤੁਹਾਡੇ ਬੈਂਕ ਅਕਾਊਂਟ ਦੇ ਬਾਰੇ ਜਾਣਕਾਰੀ, ਤੁਹਾਡਾ ਪਾਸਵਰਡ ਅਤੇ ਨਿੱਜੀ ਡਾਟਾ ਚੁਰਾ ਸਕਦਾ ਹੈ। ਤੁਹਾਡਾ ਪਰਸਨਲ ਕੋਈ ਵੀ ਡਾਟਾ ਹੋਏਗਾ, ਤੁਹਾਡੇ ਫੋਨ ਦੇ ਵਿੱਚੋਂ ਚੁਰਾ ਸਕਦੇ ਨੇ ਅਤੇ ਤੁਹਾਡੀ ਡਿਵਾਈਸ ਨੂੰ ਰਿਮੋਟਲੀ ਕੰਟਰੋਲ ਕਰ ਸਕਦੇ ਨੇ। ਤੁਹਾਡੇ ਡਿਵਾਈਸ ਨੂੰ ਇਹ ਕੰਟਰੋਲ ਕਰ ਸਕਦੇ ਨੇ, ਕੋਈ ਸੌਫਟਵੇਅਰ ਦੇ ਜ਼ਰੀਏ ਕਹਿ ਲਓ, ਕੋਈ ਐਨੀਡੈਸਕ ਦੇ ਜ਼ਰੀਏ ਕਹਿ ਲਓ, ਕੋਈ ਕਿਸੇ ਵੀ ਤਰੀਕੇ ਨਾਲ, ਮਤਲਬ ਰਿਮੋਟਲੀ ਇਹ ਕੰਟਰੋਲ ਜਿਹੜਾ ਉਹ ਕਰ ਸਕਦੇ ਨੇ। ਅਣਜਾਣ ਹੁਣ ਹੁਣ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਸ ਤੋਂ ਬਚਣਾ ਕਿਵੇਂ ਹੈ। ਜੇਕਰ ਤੁਹਾਨੂੰ ਕੋਈ ਪਾਕਿਸਤਾਨੀ ਜੋ ਹੈ ਕਿ ਆਂਦਾ ਹੈ ਤੁਹਾਨੂੰ ਸੌਫਟਵੇਅਰ ਜਾਂ ਕਿਸ ਤਰੀਕੇ ਨਾਲ ਤੁਸੀਂ ਇਹਦੀ ਪਛਾਣ ਕਰਨੀ, ਉਹ ਸਾਰਾ ਦੱਸਦੇ ਹਾਂ। ਦਰਅਸਲ ਸਭ ਤੋਂ ਪਹਿਲਾਂ ਤਾਂ ਯਾਦ ਰੱਖੋ ਕਿ ਪਲੱਸ ਨੌਂ ਦੋ ਇਹ ਜੋ ਹੈ ਪਾਕਿਸਤਾਨ ਦਾ ਕੋਡ ਹੈ, ਪਾਕਿਸਤਾਨ ਦਾ ਨੰਬਰ ਹੈ ਪਲੱਸ ਨੌਂ ਦੋ। ਜੇਕਰ ਕਿਤੇ ਵੀ ਤੁਹਾਡੇ WhatsApp ਤੇ ਜਾਂ ਅਜਿਹੇ ਨੰਬਰ ਤੋਂ ਕੁਝ ਆਉਂਦਾ ਹੈ ਤੇ ਉਸ ਤੋਂ ਬਿਲਕੁਲ ਸਾਵਧਾਨ ਰਹੋ। ਦੂਜੀ ਚੀਜ਼ ਇਹ ਕਿ ਕਿਸੇ ਵੀ ਅਨਨੋਨ ਨੰਬਰ ਤੋਂ ਤੁਸੀਂ ਕਿਸੇ ਵੀ ਲਿੰਕ ਤੇ ਕਲਿੱਕ ਨਹੀਂ ਕਰਨਾ ਹੈ। ਜੀ ਹਾਂ, ਕੋਈ ਵੀ ਅਨਨੋਨ ਲਿੰਕ ਆਉਂਦਾ ਹੈ, ਤੁਸੀਂ ਉਹਨਾਂ ਨੂੰ ਨਹੀਂ ਜਾਣਦੇ, ਤਾਂ ਤੁਸੀਂ ਉਸ ਤੇ ਕਲਿੱਕ ਕਰਨ ਤੋਂ ਬਚੋ। ਅਤੇ ਨਾਲ ਦੀ ਨਾਲ ਕੋਈ ਵੀ ਅਨਨੋਨ ਵੀਡੀਓਜ਼ ਆਉਂਦੀ ਹੈ, ਕੋਈ ਵੀ ਅਨਨੋਨ ਫਾਈਲ ਆਉਂਦਾ ਹੈ, ਕੋਈ ਜੋ ਹੈ ਕੋਈ ਉਹ ਡਾਕੂਮੈਂਟ ਦੇ ਵਿੱਚ ਹੈ, ਕੋਈ ਪੀਡੀਐਫ ਦੇ ਵਿੱਚ ਹੈ, ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਕਲਿੱਕ ਕਰਨ ਤੋਂ ਬਚੋ। ਅੱਗੇ ਜੋ ਲਿਖਿਆ ਹੈ ਉਹਨਾਂ ਨੇ ਕਿ ਟੂ ਸਟੈਪ ਵੈਰੀਫਿਕੇਸ਼ਨ ਜਿਹੜਾ ਹੈ ਉਸ ਨੂੰ ਜੋ ਹੈ ਲਾਗੂ ਕਰੋ। WhatsApp ਤੇ ਟੂ ਸਟੈਪ ਵੈਰੀਫਿਕੇਸ਼ਨ ਹੁੰਦਾ ਹੈ, ਉਸ ਦੇ ਨਾਲ ਤੁਸੀਂ ਆਪਣੇ ਫੋਨ ਨੂੰ ਜਿਹੜਾ ਉਹ ਬਚਾ ਸਕਦੇ ਹੋ। ਤੇ ਮੇਕ ਸ਼ੋਰ ਕਰੋ ਕਿ ਤੁਹਾਡਾ WhatsApp application ਜਿਹੜਾ ਹੈ ਅਪ ਟੂ ਡੇਟ ਹੈ, ਮਤਲਬ ਤੁਸੀਂ ਉਸ ਨੂੰ ਅਪਡੇਟ ਕੀਤਾ ਹੋਇਆ ਹੈ ਜ਼ਰੂਰ ਜਿਹੜਾ ਹੈ ਉਹ ਦੇਖੋ। Review your strength WhatsApp privacy setting, ਤੁਸੀਂ ਜਿਹੜਾ ਹੈ ਪ੍ਰਾਈਵੇਸੀ ਸੈਟਿੰਗ ਦੇ ਵਿੱਚ ਇਸਦੀ ਸਟਰੈਂਥ ਵੀ ਜਿਹੜੀ ਉਹ ਚੈੱਕ ਕਰੋ। ਸੋ ਇਸ ਤਰੀਕੇ ਨਾਲ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ, ਇਸ ਤਰੀਕੇ ਨਾਲ ਤੁਸੀਂ ਨੁਕਸਾਨ ਹੋਣ ਤੋਂ ਬਚਾ ਸਕਦੇ ਹੋ। ਸੋ ਪਾਕਿਸਤਾਨ ਦੇ ਇਸ ਨਵੇਂ ਤਰੀਕੇ ਨੂੰ ਤੁਸੀਂ ਜੋ ਹੈ ਪਾਸ ਨਹੀਂ ਹੋਣ ਦੇਣਾ, ਨਵੇਂ ਤਰੀਕੇ ਦੇ ਨਾਲ ਉਹਨਾਂ ਨੂੰ ਜਿੱਤਣ ਨਹੀਂ ਦੇਣਾ ਹੈ।